ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕਿ ਖੁਰਦ, ਜਿਲ੍ਹਾ ਨਵਾਂਸ਼ਹਿਰ। ਦੋਸਤੋ, ਇਸ ਘਰ ਚੋਂ ਦੂਜੀ ਵੀਡੀਓ ਬਣਾ ਰਹੇ ਹਾਂ ਅੱਜ। ਪਹਿਲਾਂ ਇੱਕ jersey ਵੈੜ ਦੀ ਵੀਡੀਓ ਬਣਾਈ ਸੀ, ਬਹੁਤ ਚੰਗੇ ਥਣ ਹਵਾਨੇ ਵਾਲੀ, ਉਹ ਬਾਈ ਕਹਿੰਦਾ ਸੇਲ ਹੋ ਗਈ ਸੀ ਘੰਟੇ ਕੁ ਬਾਅਦ ਹੀ। ਤੇ ਅੱਜ ਦੀ ਵੀਡੀਓ ਦੋਸਤੋ jersey ਦਿਖਾਊਂਗਾ, ਬਹੁਤ ਚੰਗੀ, ਚੰਗੇ ਥਣ ਹਵਾਨੇ ਵਾਲੀ ਤੇ ਪਹਿਲਾ ਸੂਆ ਸੂਣ ਜਾ ਰਹੀ ਹੈ ਤੇ ਚੰਗੇ ਰਿਕਾਰਡ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਗਾਂ ਜਿਹੜਾ ਸੀਮਨ ਲੱਗਿਆ ਉਹ ਵੀ ਚੰਗਾ ਹੀ ਬਾਈ ਕਹਿੰਦਾ ਲੱਗਿਆ ਹੋਇਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਆ, ਮੂੰਹ ਤੋਂ ਦੋਸਤੋ ਚਾਰ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਦਿਨ ਵੱਛੀ ਦੇ ਪੂਰੇ ਹੋ ਗਏ ਆ। 40/1/39 ਡੈਨਮਾਰਕ ਸੀਮਨ ਦੀ ਬਾਈ ਕਹਿੰਦਾ ਆਪ ਆ। ਜਿਹੜਾ ਬਾਈ ਕਹਿੰਦਾ ਗਾਂ ਸੀਮਨ ਲੱਗਿਆ ਹੋਇਆ 40/1/46 ਬਾਈ ਕਹਿੰਦਾ ਸੀਮਨ ਲੱਗਿਆ ਹੋਇਆ ਡੈਨਮਾਰਕ ਦਾ। ਦਿਨ ਬਾਈ ਕਹਿੰਦਾ ਵੱਛੀ ਦੇ ਪੂਰੇ ਹੋ ਗਿਆ। ਹਵਾਨਾ ਦੋਸਤੋ ਸੂ ਤੋਂ ਸਟਾਰਟ ਹੁੰਦਾ, ਪੂਰਾ ਗਿੱਠ ਵਾਂਗੂ ਚੌੜਾ ਤੇ ਵੱਡਾ ਹਵਾਨਾ ਵੱਛੀ ਨੇ ਤਿਆਰ ਕੀਤਾ ਹੋਇਆ। ਥਣ ਸੋਹਣੇ ਆ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਹੱਥੀਂ ਚੁਆਈ ਵਾਲਾ ਦੋਸਤੋ ਥਣ ਲੱਗਿਆ ਹੋਇਆ, ਮੁੱਢ ਦੋਸਤੋ ਥਣ ਦਾ ਮੋਟਾ, ਹਵਾਨਾ ਪੂਰਾ ਵੱਡਾ ਤਿਆਰ ਕੀਤਾ ਹੋਇਆ। ਤੇ ਬਾਈ ਕਹਿੰਦਾ 15-16 ਕਿਲੋ ਦੁੱਧ ਵੱਛੀ ਚਵਾ ਜੂ ਨਾਰਮਲ। ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਵੱਛੀ ਦੋਸਤੋ 20 ਨੂੰ ਵੀ ਹੱਥ ਮਾਰ ਸਕਦੀ ਆ। ਬਾਕੀ ਦੋਸਤੋ ਬਰੀਡ ਵੀ ਚੰਗੀ ਆ ਤੇ ਕੱਦ ਕਾਠ ਦੋਸਤੋ ਦਰਮਿਆਨਾ ਹੀ ਆ, ਕੋਈ ਵੱਡਾ ਕੱਦ ਕਾਠ ਨਹੀਂ। jersey ਦੋਸਤੋ ਪਿਓਰ ਆ, ਬਲੈਕ ਰੰਗ ਦੇ ਵਿੱਚ। ਹਵਾਨਾ ਦੋਸਤੋ ਪੂਰਾ ਵੱਡਾ, ਸੂ ਤੋਂ ਸਟਾਰਟ ਹੁੰਦਾ, ਗਿੱਠ ਵਾਂਗੂ ਚੌੜਾ, ਥਣ ਸੋਹਣੇ ਆ ਦੋਸਤੋ, ਪੂਰੇ ਗੈਪ 'ਚ ਲੱਗੇ ਹੋਏ ਆ, ਫੋੜ ਛਾਂਗ ਭੋਰਾ ਨਹੀਂ। ਹੱਥੀਂ ਚਵਾਈ ਵਾਲਾ ਦੋਸਤੋ ਥਣ ਲੱਗਿਆ ਹੋਇਆ, ਮੁੱਢ ਦੋਸਤੋ ਥਣ ਦਾ ਮੋਟਾ, ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ ਪੂਰੀ ਸੋਹਣੀ ਆ। jersey ਪੂਰੀ ਟੌਪ ਦੀ ਬਾਈ ਦੀ। ਤੇ ਰੇਟ ਬਾਈ ਨੇ ਰੱਖਿਆ ਹੋਇਆ 50,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰਿਆਂ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ।